ਵਾਲੇ ਮਾਮਲੇ ਨੂੰ ਕਿਸ ਤਰ੍ਹਾਂ ਦੇਖ ਰਿਹਾ ਹੈਗਾ ਪੰਜਾਬ?
ਦੇਖੋ, ਬਾਜਵਾ ਦਾ ਮਾਮਲਾ ਬੜਾ ਨਿੰਦਣਯੋਗ ਹੈ ਔਰ ਜਿਸ ਤਰੀਕੇ ਨਾਲ ਉਹਦਾ ਬਿਆਨ ਹੈ, ਇਹ ਕਿਸ ਦਾ ਐਡਮਿਸ਼ਨ ਹੈ, ਐਡਮਿਟ ਕੀਤਾ ਉਹਨੇ ਕਿ 50 ਗ੍ਰਨੇਡ ਪੰਜਾਬ ਦੇ ਵਿੱਚ ਆਏ, 18 ਫਟੇ ਨੇ, ਹਲੇ 32 ਰਹਿੰਦੇ ਨੇ। It means ਕਿ ਉਹਨਾਂ ਦੀ ਉਹਨਾਂ ਲੋਕਾਂ ਦੇ ਨਾਲ ਮਿਲੀ ਭੁਗਤ ਹੈ ਜਿਹੜੇ ਲੋਕ ਇਹ ਕੰਮ ਕਰਦੇ ਨੇ, ਕਿਉਂਕਿ ਇੱਕ ਫਿਗਰ ਦੱਸਣੀ ਕਿ 50 ਆਏ ਨੇ, ਜਿਵੇਂ ਇਹ ਵਿੱਚ ਬੈਠੇ ਹੋਣ। ਇਹ ਇੱਕ ਲੀਡਰ ਆਫ ਆਪੋਜੀਸ਼ਨ ਨੇ। ਜਿੰਨੀ ਸਾਡੀ ਸਰਕਾਰ ਦੀ ਜ਼ਿੰਮੇਵਾਰੀ ਹੈ, ਇਹਨਾਂ ਦੀ ਵੀ ਜ਼ਿੰਮੇਵਾਰੀ ਹੈ। ਅਸੀਂ ਸਾਰੇ ਲੋਕ ਪੰਜਾਬ ਦੇ ਲੋਕਾਂ ਦੇ ਪ੍ਰਤੀ ਜਵਾਬਦੇਹ ਹਾਂ। ਇਹ ਲੋਕਾਂ ਨੇ ਜਿਤਾਏ ਆ ਤਾਂ ਅਸੀਂ ਕੋਈ ਲੀਡਰ ਆਫ ਆਪੋਜੀਸ਼ਨ ਬਣਿਆ, ਕੋਈ ਮੰਤਰੀ ਬਣਿਆ, ਕੋਈ ਐਮਐਲਏ ਬਣਿਆ, ਕੋਈ ਮੁੱਖ ਮੰਤਰੀ ਬਣੇ ਨੇ। ਅਸੀਂ ਸਾਰੇ ਲੋਕਾਂ ਦੇ ਪ੍ਰਤੀ ਜਵਾਬਦੇਹ ਹਾਂ, ਪਰ ਇਹ ਇਸ ਤਰ੍ਹਾਂ ਲੱਗਦਾ ਹੈ ਕਿ ਲੋਕਾਂ ਦੇ ਪ੍ਰਤੀ ਇਹਨਾਂ ਦੀ ਕੋਈ ਜਵਾਬਦੇਹੀ ਨਹੀਂ। ਜੇ ਇਹਨਾਂ ਨੂੰ ਜਾਣਕਾਰੀ ਸੀ ਕਿ 50 ਗ੍ਰਨੇਡ ਆਏ ਨੇ, ਤਾਂ ਇਹਨਾਂ ਨੇ ਤੁਰੰਤ ਕਿਉਂ ਨਹੀਂ ਪੁਲਿਸ ਨੂੰ ਦੱਸਿਆ? ਇਹ ਆਪਦੀ ਜ਼ਿੰਮੇਵਾਰੀ ਨਿਭਾਉਂਦੇ, ਪੁਲਿਸ ਇਨਵੈਸਟੀਗੇਟ ਕਰਦੀ ਤੇ ਹੁਣ ਇਨਵੈਸਟੀਗੇਟ ਇਹਨਾਂ ਨੂੰ ਕਰੂਗੀ। ਜਦੋਂ ਇਹ ਕਹਿ ਰਹੇ ਨੇ ਕਿ 50 ਗ੍ਰਨੇਡ ਆਏ ਨੇ, ਤਾਂ ਫਿਰ ਦੱਸਣਾ ਤਾਂ ਇਹਨਾਂ ਨੂੰ ਪਊਗਾ ਹੀ। ਹੁਣ ਕਹਿੰਦਾ ਮੈਂ ਤਾਂ ਦੱਸਦਾ ਨਹੀਂ, ਇਹ ਕੀ ਤਰੀਕਾ ਹੈ? ਸੋ ਇਹ ਲੀਡਰ ਆਫ ਆਪੋਜੀਸ਼ਨ ਦੇ ਕਾਬਲ ਨਹੀਂ। ਮੈਂ ਵੈਸੇ ਪਾਰਟੀ ਇਹਨਾਂ ਦੀ ਦੂਸਰੀ ਹੈ, ਪਰ ਮੈਂ ਕਹਿਣਾ ਚਾਹੁੰਦਾ ਵੀ ਇਹੋ ਜਿਹੇ ਬੰਦੇ ਨੂੰ ਪਾਰਟੀ ਚੋਂ ਵੀ ਕੱਢਣਾ ਚਾਹੀਦਾ। ਤੇ ਜਿਹੜੇ ਹਮੇਸ਼ਾ ਪੰਜਾਬ ਵਿਰੋਧੀ ਗੱਲਾਂ ਕਰਦੇ ਨੇ, ਜੇ ਮੈਂ ਵਿਧਾਨ ਸਭਾ ਦੀਆਂ ਗੱਲਾਂ ਕਰ ਲਾਂ ਤਾਂ ਹਮੇਸ਼ਾ ਪੰਜਾਬ ਵਿਰੋਧੀ ਗੱਲ ਕਰਦੇ ਨੇ।
ਜੇ ਕੱਲ ਨੂੰ ਖੁਦਾ ਨਾ ਖਾਸਤਾ ਕਿਤੇ ਬੰਬ ਦਾ ਕੋਈ ਇਹੀ ਜਿਹੀ ਦੁਰਘਟਨਾ ਹੋ ਜਾਏ, ਕੀ ਉਹਨਾਂ ਨੂੰ ਫਿਰ ਪੁੱਛ ਗਿੱਛ ਜਾਂ ਉਹਨਾਂ ਤੇ ਕੁਛ?
ਬਿਲਕੁਲ, ਮੈਂ ਕਹਿੰਦਾ ਜ਼ਿੰਮੇਵਾਰ ਇਹ ਹੋਊਗਾ। ਜਦੋਂ ਇਹਨੂੰ ਫਿਗਰ ਦਾ ਪਤਾ ਹੈ, ਦੱਸ ਰਿਹਾ ਹੈ, ਤਾਂ ਫਿਰ ਇਹ ਸਾਰਾ ਇਸੇ ਨੂੰ ਪਤਾ ਵੀ ਕਿੱਥੇ ਪਏ ਨੇ, ਕਿੱਥੇ ਲਿਆ ਕੇ ਫਟਣਗੇ ਉਹ।
ਪੰਜਾਬ 'ਚ ਦਹਿਸ਼ਤ ਦਾ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਹੈ।
ਦੇਖੋ, ਪੰਜਾਬ ਦੇ ਲੋਕਾਂ ਨੂੰ, ਕਿਉਂਕਿ ਇਹਨਾਂ ਦਾ ਕਲਚਰ ਹੀ ਇਹ ਰਿਹਾ ਦਹਿਸ਼ਤ ਦਾ ਮਾਹੌਲ ਬਣਾਉਣ ਦੇ ਲਈ, ਲੋਕਾਂ ਨੂੰ ਡਰਾਉਣ ਦੇ ਲਈ। ਪਰ ਪੰਜਾਬ ਦੇ ਲੋਕ ਬਹਾਦਰ ਨੇ। ਪੰਜਾਬ ਦੇ ਲੋਕ ਉਸ ਸਮੇਂ ਨਹੀਂ ਡਰੇ ਜਦੋਂ ਸਵੇਰੇ ਘਰੋਂ ਚੱਲਦੇ ਸੀ, ਸ਼ਾਮ ਨੂੰ ਉਮੀਦ ਨਹੀਂ ਹੁੰਦੀ ਸੀ ਕਿ ਘਰੇ ਪਹੁੰਚਾਂਗੇ ਜਾਂ ਨਹੀਂ ਪਹੁੰਚਾਂਗੇ। ਪਰ ਫਿਰ ਵੀ ਕੋਈ ਮੀਡੀਆ ਨਹੀਂ ਸੀ, ਕੁਝ ਨਹੀਂ ਸੀ, ਪੰਜਾਬ ਦੇ ਲੋਕਾਂ ਨੇ ਬਹਾਦਰੀ ਦੇ ਨਾਲ ਮੁਕਾਬਲਾ ਕੀਤਾ ਅੱਤਵਾਦ ਦਾ, ਅੱਤਵਾਦ ਦਾ ਖਾਤਮਾ ਹੋਇਆ। ਸੋ ਪੰਜਾਬ ਦੇ ਲੋਕ ਡਰਨ ਵਾਲੇ ਨਹੀਂ, ਬਹੁਤ ਲੋਕ ਡਰਾਉਣ ਵਾਲੇ ਆਉਂਦੇ ਆ। ਅੱਜ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਨ ਹੈ। ਉਹਨਾਂ ਦੇ ਜਨਮ ਦਿਨ ਤੇ ਅੱਜ ਮੇਰੀ ਡਿਊਟੀ ਮਾਨਸਾ ਜ਼ਿਲ੍ਹੇ ਦੇ ਵਿੱਚ ਸੀ, ਮੈਂ ਉੱਥੇ ਜਾ ਕੇ ਆਇਆ। ਬਹੁਤ ਵੱਡਾ ਪ੍ਰੋਗਰਾਮ ਸੀ, ਬਹੁਤ ਲੋਕ, ਕਿਉਂਕਿ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੂੰ ਸਭ ਲੋਕ ਪਿਆਰ ਕਰਦੇ ਨੇ, ਸਭ ਲੋਕ ਉਹਨਾਂ ਦੀ ਇੱਜ਼ਤ ਕਰਦੇ ਆ। ਤੇ ਉਹ ਗੁਰਪਤਵੰਤ ਸਿੰਘ ਪੰਨੂ ਬੈਠਿਆ ਇੱਕ ਉੱਥੇ ਅਮਰੀਕਾ ਦੇ ਵਿੱਚ, ਇੱਕ ਬਿਆਨ ਦੇ ਦਿੰਦਾ ਉਹ। ਉਹਨੂੰ ਇਹ ਨਹੀਂ ਪਤਾ ਕਿ ਤੂੰ ਬਾਬਾ ਸਾਹਿਬ ਦੇ ਬੁੱਤ ਤੋੜਨ ਦੀ ਗੱਲ ਕਰਦਾ, ਤੂੰ ਇੱਥੇ ਆ ਕੇ ਤਾਂ ਦਿਖਾ। ਉੱਥੇ ਬੈਠੇ ਬਿਆਨ ਦੇਈ ਜਾਂਦਾ।
ਉਹਦਾ ਵੀ ਇਹੀ ਹੈ ਕਿ ਨਫ਼ਰਤ ਫੈਲਾਉਣਾ। ਪਰ ਪੰਜਾਬ ਦੇ ਲੋਕ ਇਕੱਠੇ ਰਹਿੰਦੇ ਨੇ, ਇਕੱਠੇ ਰਹਿਣਗੇ। ਅੱਤਵਾਦ ਦੇ ਸਮੇਂ ਸਾਰੀਆਂ ਕੋਸ਼ਿਸ਼ਾਂ ਇਹ ਹੋਈਆਂ ਸੀ, ਜਿੰਨੀ ਅੱਤਵਾਦ ਦੀ ਲੜਾਈ ਸੀ, ਜਿੰਨੀਆਂ ਦੂਜੇ ਦੇਸ਼ਾਂ ਦੀਆਂ ਏਜੰਸੀਆਂ ਸੀ ਅੱਤਵਾਦ ਨੂੰ ਸ਼ਹਿ ਦੇ ਰਹੀਆਂ ਸੀ, ਉਹਨਾਂ ਦਾ ਮੋਟਿਵ ਇੱਕੋ ਹੀ ਸੀ ਕਿ ਪੰਜਾਬ ਦੇ ਵਿੱਚ ਹਿੰਦੂ ਤੇ ਸਿੱਖ ਲੜ ਪੈਣ।
ਜੀ।
ਪਰ ਹਿੰਦੂ ਤੇ ਸਿੱਖ ਨਹੀਂ ਲੜੇ, ਉਸੇ ਤਰ੍ਹਾਂ ਭਾਈਚਾਰਾ ਕਾਇਮ ਰਿਹਾ। ਹੁਣ ਇਹ ਗੱਲਾਂ ਕਰਦਾ ਵੀ ਕਿਤੇ ਇਹਨਾਂ 'ਚ ਪੁਆੜਾ ਪੈ ਜਾਊਗਾ, ਕੋਈ ਪੁਆੜਾ ਨਹੀਂ ਪੈਂਦਾ। ਪੰਜਾਬ ਦੇ ਲੋਕ ਇਕੱਠੇ ਨੇ, ਇਕੱਠੇ ਰਹਿਣਗੇ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਲੋਕਾਂ ਦੇ ਭਲੇ ਦੇ ਲਈ ਵਚਨਬੱਧ ਆ। ਜੋ ਵੀ ਕੁਝ ਪੰਜਾਬ ਦੇ ਲੋਕਾਂ ਦੇ ਭਲੇ ਲਈ ਹੋ ਸਕਿਆ, ਅਸੀਂ ਕਰਕੇ ਦਵਾਂਗੇ, ਭਾਵੇਂ ਉਹਦੇ ਲਈ ਕਿਸੇ ਸੂਰਤ ਤੱਕ ਜਾਣਾ ਹੋਵੇ। ਜਿਵੇਂ ਯੁੱਧ ਨਸ਼ਿਆਂ ਵਿਰੁੱਧ ਉੱਥੇ ਲੋਕਾਂ ਦੇ ਘਰ ਵੀ ਢਾਏ ਜਾ ਰਹੇ ਨੇ, ਸਾਨੂੰ ਕਹਿਣ ਦੇ ਵਿੱਚ ਕੋਈ ਹਿੱਚ ਨਹੀਂ। ਤੇ ਜਿਹੜਾ ਕੋਈ ਤਿੰਨ ਪੰਜ ਕਰਦਾ, ਗੋਲੀਆਂ ਵੀ ਵੱਜ ਰਹੀਆਂ ਨੇ, ਸਭ ਕੁਝ ਹੋਏਗਾ। ਨਸ਼ਿਆਂ ਦਾ ਖਾਤਮਾ ਕਰਾਂਗੇ। ਪੰਜਾਬ ਦੇ ਲੋਕਾਂ ਦੇ ਭਲੇ ਲਈ ਕੁਝ ਵੀ ਕਰਨਾ ਪਿਆ ਤਾਂ ਕਰਕੇ ਰਹਾਂਗੇ।